NAAZ Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਭਾਰਤੀ ਜਨਤਾ ਪਾਰਟੀ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਪ੍ਰਧਾਨਗੀ ਹੇਠ ਸਥਾਨਕ ਭਾਜਪਾ ਜ਼ਿਲ੍ਹਾ ਦਫ਼ਤਰ ਵਿਖੇ ਭਾਜਪਾ ਸੰਗਠਨ ਪਰਵ ਦੋ ਹਜ਼ਾਰ ਪੱਚੀ ਤਹਿਤ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੁਧਿਆਣਾ ਭਾਜਪਾ ਦੇ ਚੋਣ ਇੰਚਾਰਜ ਅਤੇ ਸਾਬਕਾ ਸੂਬਾ ਪ੍ਰਧਾਨ ਵਿਜੇ ਸਾਂਪਲਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਭਾਜਪਾ ਵਿੱਚ ਹੁਣ ਮੰਡਲ ਪ੍ਰਧਾਨ ਦੀ ਬਜਾਏ ਸਰਕਲ ਪ੍ਰਧਾਨ ਲਿਖਿਆ ਜਾਵੇਗਾ ਅਤੇ ਹੁਣ ਪੱਚੀ ਸਰਕਲਾਂ ਨੂੰ ਵਧਾ ਕੇ ਬੱਤੀ ਸਰਕਲ ਪ੍ਰਧਾਨ ਕੀਤੇ ਜਾਣਗੇ। ਇਸ ਮੌਕੇ ਭਾਜਪਾ ਦੇ ਸਾਬਕਾ ਸੂਬਾ ਪ੍ਰਧਾਨ ਵਿਜੇ ਸਾਂਪਲਾ ਨੇ ਸਾਰੇ ਚੋਣ ਅਧਿਕਾਰੀਆਂ ਨੂੰ ਵਧਾਈ ਦਿੱਤੀ ਅਤੇ ਨਿਰਪੱਖ ਚੋਣਾਂ ਕਰਵਾਉਣ ਦੀ ਸਲਾਹ ਦਿੱਤੀ। ਸੀਨੀਅਰ ਭਾਜਪਾ ਅਧਿਕਾਰੀਆਂ ਨੂੰ ਸਰਕਲਾਂ ਦੇ ਮੁਖੀਆਂ ਦੀ ਚੋਣ ਕਰਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਇਹਨਾਂ ਵਿੱਚ ਕੈਲਾਸ਼ ਨਗਰ ਸਰਕਲ ਵਿੱਚ ਨਵਲ ਜੈਨ, ਰਾਹੋਂ ਰੋਡ ਸਰਕਲ ਵਿੱਚ ਜਸਦੇਵ ਤਿਵਾੜੀ, ਟਿੱਬਾ ਰੋਡ ਸਰਕਲ ਵਿੱਚ ਡਾਕਟਰ ਸਤੀਸ਼ ਕੁਮਾਰ, ਸੁਭਾਸ਼ ਨਗਰ ਸਰਕਲ ਵਿੱਚ ਦੇਵੀ ਸਹਾਇ ਟੰਡਨ, ਤਾਜਪੁਰ ਸਰਕਲ ਵਿੱਚ ਸ਼ਬੀਰ ਹੁਸੈਨ, ਫੋਕਲ ਪੁਆਇੰਟ ਵਿੱਚ ਰਾਜਕਿਸ਼ੋਰ ਲੱਕੀ, ਸ਼ੇਰਪੁਰ ਸਰਕਲ ਵਿੱਚ ਚੰਦਰਸੇਨ ਭੋਲਾ, ਗਿਆਸਪੁਰਾ ਸਰਕਲ ਵਿੱਚ ਲਖਵਿੰਦਰ ਸ਼ਰਮਾ, ਢੋਲੇਵਾਲ ਸਰਕਲ ਵਿੱਚ ਕ੍ਰਾਂਤੀ ਡੋਗਰਾ, ਡਾਬਾ ਸਰਕਲ ਵਿੱਚ ਰਾਜਨ ਪਾਂਦੇ, ਸ਼ਿਮਲਾਪੁਰੀ ਸਰਕਲ ਵਿੱਚ ਸਰਦਾਰ ਤਰਨਜੀਤ ਸਿੰਘ, ਜਨਤਾ ਨਗਰ ਸਰਕਲ ਵਿੱਚ ਸਤਪਾਲ ਸੱਗੜ, ਪ੍ਰਤਾਪ ਨਗਰ ਸਰਕਲ ਵਿੱਚ ਵਿਜੇ ਸੂਰੀ, ਦੁੱਗਰੀ ਸਰਕਲ ਵਿੱਚ ਸੁਰਿੰਦਰ ਕੌਸ਼ਲ, ਮਾਡਲ ਟਾਊਨ ਸਰਕਲ ਵਿੱਚ ਕਿਰਨ ਸ਼ਰਮਾ, ਭਾਰਤ ਨਗਰ ਸਰਕਲ ਵਿੱਚ ਤਰੁਣ ਜੈਨ, ਭਗਤ ਸਿੰਘ ਨਗਰ ਸਰਕਲ ਵਿੱਚ ਹਰਪ੍ਰੀਤ ਸਿੰਘ ਮੋਨੂ, ਅਗਰ ਨਗਰ ਸਰਕਲ ਵਿੱਚ ਲੱਕੀ ਚੋਪੜਾ, ਕੁਮਾਰ ਮੰਡੀ ਸਰਕਲ ਵਿੱਚ ਮਹੇਸ਼ ਸ਼ਰਮਾ, ਰਿਸ਼ੀ ਨਗਰ ਸਰਕਲ ਵਿੱਚ ਸੁਮਿਤ ਟੰਡਨ, ਮਾਧੋਪੁਰੀ ਸਰਕਲ ਵਿੱਚ ਅੰਕਿਤ ਬੱਤਰਾ, ਚੌੜਾ ਬਾਜ਼ਾਰ ਸਰਕਲ ਵਿੱਚ ਰਕੇਸ਼ ਭਾਟੀਆ, ਕਿਦਵਾਈ ਨਗਰ ਸਰਕਲ ਵਿੱਚ ਅਤੁਲ ਜੈਨ, ਸੁਭਾਨੀ ਬਿਲਡਿੰਗ ਸਰਕਲ ਵਿੱਚ ਰਵੀ ਬੱਤਰਾ, ਜਨਕਪੁਰੀ ਸਰਕਲ ਵਿੱਚ ਜਸ਼ਪਾਲ ਜਨੋਤਰਾ, ਗੁਰੂ ਨਾਨਕਪੁਰਾ ਸਰਕਲ ਵਿੱਚ ਪ੍ਰਵੀਨ ਸ਼ਰਮਾ, ਸ਼ਿਵਪੁਰੀ ਸਰਕਲ ਵਿੱਚ ਹਰਗੋਬਿੰਦ ਤਿਵਾੜੀ, ਹੈਬੋਵਾਲ ਸਰਕਲ ਵਿੱਚ ਸੁਮਨ ਵਰਮਾ, ਸਲੇਮ ਟਾਬਰੀ ਸਰਕਲ ਵਿੱਚ ਕੁਸ਼ਾਗਰਾ ਕੈਸ਼ਪ, ਘੰਟਾਘਰ ਸਰਕਲ ਵਿੱਚ ਸਰਦਾਰ ਗੁਰਦੀਪ ਸਿੰਘ ਨੀਟੂ, ਢੰਡਾਰੀ ਸਰਕਲ ਵਿੱਚ ਪਿੰਕੀ ਸ਼ਰਮਾ ਤੇ ਜਮਾਲਪੁਰ ਸਰਕਲ ਵਿੱਚ ਮਨਮੀਤ ਸਿੰਘ ਚਾਵਲਾ ਹੋਣਗੇ। ਇਹਨਾਂ ਸਾਰੇ ਭਾਜਪਾ ਆਗੂਆਂ ਨੂੰ ਸਰਕਲ ਮੁਖੀਆਂ ਦੀ ਚੋਣ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸ ਮੌਕੇ ਭਾਜਪਾ ਦੇ ਸੂਬਾ ਜਨਰਲ ਸਕੱਤਰ ਅਨਿਲ ਸਰੀਨ, ਸੂਬਾ ਖਜ਼ਾਨਚੀ ਗੁਰਦੇਵ ਸ਼ਰਮਾ ਦੇਬੀ, ਕੋਰ ਗਰੁੱਪ ਮੈਂਬਰ ਜੀਵਨ ਗੁਪਤਾ, ਸਾਬਕਾ ਜ਼ਿਲ੍ਹਾ ਪ੍ਰਧਾਨ ਪ੍ਰਵੀਨ ਬਾਂਸਲ, ਡਾਕਟਰ ਸੁਭਾਸ਼ ਵਰਮਾ, ਰਾਜੀਵ ਕਤਨਾ, ਸਾਬਕਾ ਵਿਧਾਇਕ ਪ੍ਰੇਮ ਮਿੱਤਲ, ਵਿਪਨ ਸੂਦ ਕਾਕਾ, ਸੁਭਾਸ਼ ਡਾਬਰ, ਹਰਗੋਬਿੰਦ ਤਿਵਾੜੀ, ਭਾਜਪਾ ਜ਼ਿਲ੍ਹਾ ਜਨਰਲ ਸਕੱਤਰ ਡਾਕਟਰ ਕਨਿਕਾ ਜਿੰਦਲ, ਜਸਪਾਲ ਜਨੋਤਰਾ, ਜਨਰਲ ਸਕੱਤਰ ਅਤੇ ਚੋਣ ਸਹਿ ਇੰਚਾਰਜ ਸਰਦਾਰ ਨਰਿੰਦਰ ਸਿੰਘ ਮੱਲੀ, ਜ਼ਿਲ੍ਹਾ ਉਪ ਪ੍ਰਧਾਨ ਅਤੇ ਚੋਣ ਸਹਿ ਇੰਚਾਰਜ ਡਾਕਟਰ ਨਿਰਮਲ ਨਈਅਰ, ਸਾਬਕਾ ਕੌਂਸਲਰ ਪਾਰਟੀ ਆਗੂ ਸੁਨੀਤਾ ਸ਼ਰਮਾ, ਸਾਰੇ ਭਾਜਪਾ ਕੌਂਸਲਰ, ਜ਼ਿਲ੍ਹਾ ਅਧਿਕਾਰੀ ਅਤੇ ਸਰਕਲਾਂ ਦੇ ਪ੍ਰਧਾਨ ਅਤੇ ਇੰਚਾਰਜ ਮੌਜੂਦ ਸਨ।